ਤੇ ਇੱਕ ਮਿੰਟ 'ਚ ਹੈਰੀ ਨੂੰ ਆਵਾਜ਼ ਮਾਰ ਕੇ ਕਹਿਣਾ, ਹੈਰੀ ਫੜਾ ਦੇ ਪਲੇਟ, ਹੈਰੀ ਫੜਾ ਦੇ ਕੋਈ ਵੀ ਚੀਜ਼, ਫਿਰ ਹੈਰੀ ਨੇ ਫੜਾ ਦੇਣੀ ਸੀ। ਆਹ ਏਦਾਂ ਹੈਰੀ ਦੀ ਕਮੀ ਮਹਿਸੂਸ ਹੁੰਦੀ ਮੈਨੂੰ ਜਦੋਂ ਹੈਰੀ ਮੇਰੇ ਲਾਗੇ ਨਾ ਹੋਵੇ। ਤੇ ਇੱਕ ਹਾਂਜੀ ਇੱਕ ਗੱਲ ਹੈ ਕਿ ਜਿੱਦਾਂ ਮੈਂ ਬੈਠਦੀ ਆ ਨਾ ਤੇ ਮੇਰੇ ਬੈਠਣ ਦਾ, ਇੱਕ ਮਿੰਟ ਰੁਕ ਜਾਓ, ਜਿੱਦਾਂ ਮੇਰੇ ਬੈਠਣ ਦਾ ਪੋਸਚਰ ਨਹੀਂ ਨਾ ਸਹੀ ਹੈਗਾ, ਰੀੜ੍ਹ ਦੀ ਹੱਡੀ 'ਚ ਪ੍ਰੋਬਲਮ ਹੈ, ਤੇ ਉਹ ਨਾ ਢਿੱਡ ਇੱਧਰ ਨੂੰ ਚੱਲ ਜਾਂਦਾ ਤੇ ਇੱਦਾਂ ਲੱਗਦਾ ਜਿੱਦਾਂ ਢਿੱਡ ਬਹੁਤ ਵੱਡਾ ਹਨਾ। ਤੇ ਇੱਦਾਂ ਇੱਦਾਂ ਦੇਖੋ, ਦੇਖੋ ਇੱਦਾਂ ਸਹੀ ਰਹਿੰਦਾ ਨਾ। ਉੱਦਾਂ ਮੈਂ ਦੱਸਦੀ ਪਈ ਆ ਕਿ ਮੈਨੂੰ ਮੈਨੂੰ ਦੇਖਣ 'ਚ ਆਪਣੇ ਆਪ ਨੂੰ ਬੁਰਾ ਲੱਗਦਾ, ਸੋ ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਹਨਾ ਜਦੋਂ ਵੀਲ ਚੇਅਰ ਇਕੱਠੇ ਹੋ ਕੇ ਬਹਿ ਜਾਂਦੇ ਨਾ, ਇਹਦਾ ਢਿੱਡ ਇੱਦਾਂ ਹੋ ਜਾਂਦਾ। ਤੇ ਸੋ ਹੁਣ ਮੈਨੂੰ ਮੈਂ ਚੁੰਨੀ ਪਹਿਲਾਂ ਹੀ ਲੈ ਲਈ, ਤਾਂ ਕਰਕੇ ਇੱਕ ਚੁੰਨੀ ਲੈਣਾ ਵੀ ਮੇਰੇ ਲਈ ਥੋੜਾ ਜਿਹਾ ਇੱਕ ਪਰੇਸ਼ਾਨੀ ਹੋਵੇ ਤੇ ਪਤਾ ਦੱਸੇ। ਸੋ ਚੁੰਨੀ ਵੀ ਮੇਰਾ ਇੱਥੋਂ ਗਲੇ ਤੇ ਥੋੜੇ ਜਿਹੇ ਨਾ ਹੋਈ ਵੇ ਐਲਰਜੀ ਹੈਗੀ ਹੈ, ਤੇ ਇਸ ਕਰਕੇ ਪਹਿਲਾਂ ਤੇ ਮਾੜੀ ਮੋਟੀ ਲੈ ਲੈਂਦੀ ਸੀ, ਹੁਣ ਤੇ ਉਹ ਵੀ ਹੁਣ ਅੱਜ ਚੱਲੀ ਅਪਾਇੰਟਮੈਂਟ ਤੇ। ਤੇ ਹੁਣ ਹੈਰੀ ਬਿਨਾਂ ਤੁਹਾਨੂੰ ਪਤਾ ਹੈਰੀ ਹੋਵੇ ਤੇ ਥੋੜਾ ਜਿਹਾ ਕੰਮ ਸੌਖੇ ਹੋ ਜਾਂਦੇ ਮੇਰੇ ਹਨਾ। ਹੈਰੀ ਮੇਰੇ ਹਰ ਕੰਮ 'ਚ ਹੱਥ ਵਟਾ ਦਿੰਦਾ ਤੇ ਮੇਰੇ ਲਈ ਉਹ ਮੈਨੂੰ ਸਾਹਮ- ਮੇਰੇ ਸਾਹਮਣੇ ਹੋਵੇ ਨਾ ਤੇ ਮੈਨੂੰ ਬਸ ਸਭ ਕੁਝ ਭੁੱਲਿਆ ਹੁੰਦਾ ਕਿ ਮੇਰਾ ਬੇਟਾ ਮੇਰੇ ਕੋਲ ਹੈ, ਕਿ ਇਹਨੇ ਮੇਰੀ ਹੈਲਪ ਕਰ ਦੇਣੀ ਹਨਾ ਹਨਾ। ਤੇ ਮੇਰੇ ਅਪਾਇੰਟਮੈਂਟ ਹੈ ਮਤਲਬ ਕਿ ਮੇਰੀ। ਸੋ ਹਾਂਜੀ, ਸੋ ਫਿਰ ਮਿਲਦੇ ਆ ਬਾਅਦ ਵਿੱਚ, ਠੀਕ ਹੈ। ਲੋ ਜੀ ਚਾਹ ਧਰਤੀ ਹੈ, ਧਰ ਕੇ ਬਣ ਹੀ ਗਈ ਇੱਕ ਹਿਸਾਬ ਦੀ, ਬਸ ਰੇਜਾ ਆਉਣ ਵਾਲਾ ਬਸ, ਤੇ ਆ ਹੀ ਗਿਆ ਰੇਜਾ, ਬਸ ਆ ਹੀ ਗਿਆ। ਤੇ ਹਨਾ ਹੁਣ ਮੈਂ ਆਪਣੇ ਡਾਕੂਮੈਂਟ, ਇੰਨੇ ਡਾਕੂਮੈਂਟ ਲੈ ਕੇ ਜਾਣਾ ਹੈਗਾ, ਇੰਨੀ ਫਾਈਲ ਵੱਡੀ ਹੈ ਨਾ, ਤੇ ਮਤਲਬ ਕਿ ਨਾ ਮੇਰੇ ਚੁੱਕਣਾ ਮੇਰੇ ਵੱਸ ਦੀ ਗੱਲ ਨਹੀਂ ਕਿ ਭਾਵੇਂ ਵੀਲ ਚੇਅਰ ਪੈਰ ਤੇ ਰੱਖ ਕੇ ਲੈ ਜਾਂਗੀ, ਜਦ ਉਹ ਜਿੱਦਾਂ ਨਾ ਕਿੱਦਾਂ ਕਰਕੇ ਲੈ ਜਾਵਾਂਗੀ। ਤੇ ਹੁਣ ਮੈਂ ਆਪਣੀ ਫਰੈਂਡ ਨੂੰ ਸਵੇਰੇ ਕਿਹਾ ਸੀ ਕਿ ਮੈਨੂੰ ਜਦੋਂ ਮੈਂ ਤੁਹਾਨੂੰ ਫੋਨ ਲਾਵਾਂਗੀ ਮੈਨੂੰ ਨਾ ਫਾਈਲ ਫੜਾ ਦੀ, ਫਾਈਲ ਥੱਲੇ ਰੱਖ ਦੀ ਮੇਰੀ ਵੀਲਚੇਅਰ ਲਾਗੇ, ਕਿਉਂਕਿ ਇੰਪੋਸੀਬਲ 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 ਹੈ ਉਹ ਲਿਜਾਣਾ ਨਾ, ਕਿਉਂਕਿ ਭਾਰੀ ਬਹੁਤ ਜ਼ਿਆਦਾ ਵੇ। ਤੇ ਉਹ ਕਹਿੰਦੀ ਠੀਕ ਹੈ ਤੂੰ ਮੈਨੂੰ ਫੋਨ ਲਾ ਦੀ। ਤੇ ਹੁਣ ਮੈਂ ਉਹਨੂੰ ਕਹਿਣਾ ਵੀ ਚਾਹ ਬਣਾ ਕੇ ਤੇ ਕੱਪ 'ਚ ਪਾ ਕੇ ਧਰ ਚੱਲੀ ਆ, ਥੋੜੀ ਜਿਹੀ ਕਾੜ ਕੇ ਇਹਨੂੰ, ਕਾੜੀ ਚਾਹ ਵਧੀਆ ਲੱਗਦੀ ਨਾ ਜ਼ਿਆਦਾ ਹਨਾ। ਤੇ ਫਿਰ ਉਹਨੂੰ ਮੈਂ ਉਹਨੂੰ ਫੋਨ ਲਾ ਕੇ ਕਹਿਣਾ ਕਿ ਤੂੰ ਆ ਜਾ, ਤੇ ਮੇਰੇ ਪੇਪਰ ਥੱਲੇ ਰੱਖਿਆ, ਤੇ ਫਿਰ ਮੈਂ ਪੇਪਰ ਲੈ ਕੇ ਤਾਂ ਪਤਾ ਨਹੀਂ ਹੁਣ ਮੈਂ ਕਿੱਦਾਂ ਲੈ ਕੇ ਜਾਣੇ, ਲਿਫਾਫੇ 'ਚ ਨੇ ਇੱਕ, ਤੇ ਜੇ ਪਿੱਛੇ ਟੰਗਿਆ ਲਿਫਾਫਾ ਪਾੜਨਾ ਚਾਹੀਦਾ ਕਿਉਂਕਿ ਹੈ ਵੀ ਬਹੁਤ ਹੈ, ਪੇਪਰ ਬਹੁਤ ਜ਼ਿਆਦਾ ਨੇ, ਤੇ ਮੈਨੂੰ ਪਤਾ ਨਹੀਂ ਕਿਹੜੇ ਲੈ ਕੇ ਜਾਣੇ। ਮੈਂ ਕਿਹਾ ਉੱਥੇ ਮੰਗ ਪਤਾ ਨਹੀਂ ਕਿਹੜੇ ਲੈਣੇ ਨੇ, ਜਦ ਕਿ ਹਰ ਸਾਲ ਦਮਾਦਾ ਕਰਦੇ ਆ ਤੇ ਹਰ ਸਾਲ ਹੀ ਦਿਮਾਗ ਇੱਕ ਥੋੜਾ ਹੁੰਦਾ, ਇੱਕ ਥੋੜਾ ਹੁੰਦਾ, ਇੱਥੇ ਪੇਪਰ ਵਰਕ ਬੜੇ ਹੁੰਦੇ ਨੇ, ਫਿਰ ਭੁੱਲ ਜਾਂਦਾ ਵੇ।
ਤੇ ਹੁਣ ਮੈਂ ਉਹਨੂੰ ਕਹਿੰਦੀ ਆ ਵੀ ਮੈਂ ਚੱਲੀ ਆ ਤੇ ਮੈਨੂੰ ਪੇਪਰ ਥੱਲੇ ਰੱਖ ਜਾ ਮੇਰੇ ਪੇਪਰ, ਹਨਾ। ਸੋ ਆ ਇਦਾਂ ਹੁੰਦੇ ਕਾਲੀ ਅੱਗੇ ਟੋਏ। ਤੇ ਮੈਂ ਚਾਹ ਬਣਾ ਲਈ ਏ, ਮੈਂ ਕਿਹਾ ਚੱਲ ਛੇਤੀ ਛੇਤੀ ਨਿਕਲਦੀ ਆ। ਤੇ ਆਹ ਥੱਲੇ ਡਿੱਗ ਪਈ ਹੁਣ ਪਲੇਟ, ਤੇ ਹੁਣ ਕੋਈ ਨਿੱਕੀ ਪਲੇਟ ਮੇਰੇ ਲਾਗੇ ਤੱਕ ਵੀ ਨਹੀਂ ਹੈਗੀ। ਤਾਂ ਹੁਣ ਮੈਂ ਇਹਨੂੰ ਪੈਰ ਨਾਲ ਹੀ ਫੜ ਸਕਦੀ ਹਾਂ, ਹਨਾ, ਹੋਰ ਮੇਰੇ ਕੋਲ ਕੋਈ ਆਪਸ਼ਨ ਵੀ ਨਹੀਂ ਹੈਗਾ। ਪੈਰ ਨਾਲ ਵੀ ਚੰਗੀ ਤਰ੍ਹਾਂ ਫੜੇਗੀ ਤਾਂ ਮੈਂ ਮੈਂ ਕਿਹਾ ਇੰਨੀ ਨੀਵੀਂ ਵੀ ਨਹੀਂ ਹੋਣ ਹੈਗਾ, ਹੈਂ। ਤੇ ਇਹ ਹੈ ਹੈਰੀ ਦਾ ਫਾਇਦਾ ਘਰ ਦਾ। ਹੈਰੀ ਘਰ ਹੁੰਦਾ ਤੇ ਇੱਕ ਮਿੰਟ 'ਚ ਹੈਰੀ ਨੂੰ ਆਵਾਜ਼ ਮਾਰ ਕੇ ਕਹਿਣਾ, ਹੈਰੀ ਫੜਾ ਦੇ ਪਲੇਟ, ਹੈਰੀ ਫੜਾ ਦੇ ਕੋਈ ਵੀ ਚੀਜ਼, ਫਿਰ ਹੈਰੀ ਨੇ ਫੜਾ ਦੇਣੀ ਸੀ। ਆਹ ਇੱਦਾਂ ਹੈਰੀ ਦੀ ਕਮੀ ਮਹਿਸੂਸ ਹੁੰਦੀ ਮੈਨੂੰ ਜਦੋਂ ਹੈਰੀ ਮੇਰੇ ਲਾਗੇ ਨਾ ਹੋਵੇ। ਤੇ ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਕਰਾਂ ਤੇ ਕਰਾਂ ਕੀ। ਇੱਕ ਮਿੰਟ, ਇਹ ਆਏ ਦਿਮਾਗ ਨੂੰ ਨਾ ਜ਼ੋਰ ਪਹੁੰਚਦਾ। ਕਮਜ਼ੋਰ ਹੈ ਪੈਰ, ਪੈਰ ਕਮਜ਼ੋਰ ਹੈ, ਫੜਿਆ ਨਹੀਂ ਜਾਂਦਾ ਪਿਆ। ਆਹ ਤਾਂ ਫਿਰ ਮਾੜਾ ਮੋਟਾ ਕੰਮ ਕਰਦਾ, ਆਹ ਵਾਲਾ ਬਿਲਕੁਲ ਹੀ ਨਹੀਂ ਕੰਮ ਕਰਦਾ। ਨਹੀਂ ਬਈ, ਤੇਰੇ ਵੱਸ ਦਾ ਰੋਗ ਨਹੀਂ ਨਵਦੀਪ ਕੌਰੇ। ਚਲੋ ਘਰ ਤਾਂ ਚੱਲੇ, ਪੇਪਰ ਗੱਲ ਨਾ ਜਾਏ। ਕੀ ਕਰਾਂ, ਕੀ ਕਰਾਂ, ਕੀ ਰੱਖਾਂ ਚਾਹ ਤੇ? ਆਹ ਹੀ ਰੱਖ ਦਿੰਦੀ ਹਾਂ, ਆਹ ਪਤੀਲਾ ਰੱਖਣ ਲੱਗੀ ਹੁਣ ਏਡਾ ਵੱਡਾ। ਚਲੋ ਜੀ, ਹੁਣ ਇਹ ਹੈਰੀ ਚੁੱਕੇਗਾ ਆ ਕੇ। ਤੁਹਾਨੂੰ ਫਰੈਂਡ ਦਾ ਘਰ ਦੱਸਦੀ ਹਾਂ ਮੈਂ, ਅੱਗੇ ਵੀ ਕਈ ਵੀਡੀਓ 'ਚ ਦੱਸਿਆ ਵੇ, ਵਲੌਗ 'ਚ। ਦੇਖੋ, ਜਦੋਂ ਦਰਵਾਜ਼ਾ ਖੋਲ੍ਹਣਾ ਨਾ ਤੇ ਉਹ ਸਾਹਮਣੇ ਉਹਦਾ ਘਰ ਹੈ, ਇਹ ਆਹ ਵਾਲਾ। ਸੋ ਹੁਣ ਮੈਂ ਉਹਨੂੰ ਫੋਨ ਲਾਉਣਾ। ਇੱਦਾਂ ਨਾ ਆਪਾਂ ਇੰਡੀਆ ਨਹੀਂ ਹੈਗਾ ਕਿ ਆਪਾਂ ਇੱਦਾਂ ਉੱਚੀ ਆਵਾਜ਼ ਮਾਰਾਂਗੇ ਆ ਜਾਣੀ ਹੈ ਨਾ, ਕਿਉਂਕਿ ਨਾਲ ਵੀ ਹੈਗੇ ਨੇ ਗੋਰਿਆਂ ਦੇ ਘਰ। ਸੋ ਫਿਰ ਮੈਂ ਫੋਨ ਲਾਉਂਦੀ ਹਾਂ ਅਤੇ ਫਿਰ ਉਹਨੇ ਆਉਣਾ। ਅਤੇ ਫਿਰ ਮੇਰਾ ਵੀ ਟਾਈਮ ਹੋ ਗਿਆ ਅਤੇ ਵੀਲਚੇਅਰ ਵੀ ਚੇਂਜ ਕਰਨੀ ਹੈ, ਵੀਲਚੇਅਰ ਵੀ ਦੂਸਰੀ ਲੈਣੀ ਹੈ। ਵੀਲਚੇਅਰ ਇੱਥੇ ਰੱਖ ਕੇ ਜਾਣਾ, ਤਿੰਨ ਤਿੰਨ ਵੀਲਚੇਅਰਾਂ। ਆਹ ਦੇਖੋ, ਫਰੈਂਡ ਮੇਰੀ ਰੱਖ ਗਈ ਥੱਲੇ ਪੇਪਰ, ਤੇ ਹੁਣ ਉਹ ਕਹਿੰਦੀ ਪਿੱਛੇ ਆਇਆ ਨਹੀਂ, ਭਾਰਾ ਬਹੁਤ, ਲਿਫਾਫਾ ਪਾੜ ਜਾਣਾ। ਤੇ ਹੁਣ ਦੇਖਦੀ ਕਿੱਦਾਂ ਲੈ ਕੇ ਜਾਣਾ, ਟਾਈਮ ਵੀ ਹੋ ਗਿਆ ਵੇ। ਘਰੋਂ ਨਿਕਲੀ ਨੂੰ ਦੋ ਮਿੰਟ ਹੋਏ ਤਾਂ ਘਰੋਂ ਨਿਕਲੀ ਨੂੰ ਤੇ ਸਾਹ ਸਾਈ ਹੋ ਗਈ ਆ, ਸਾਹ ਵੀ ਲੈਣ ਲੱਗ ਪਈ ਫਿਰ ਰੁਕ ਗਿਆ। ਦੇਖੋ, ਉਧਰੋਂ ਅਪਾਇੰਟਮੈਂਟ ਦਾ ਵੀ ਟਾਈਮ ਹੋ ਜਾਂਦਾ ਤੇ ਉਧਰੋਂ ਹੈਰੀ ਨੂੰ ਵੀ ਸਕੂਲੋਂ ਲੈਣਾ। ਤੇ ਇੱਦਾਂ ਮੈਨੂੰ ਹੈਰੀ ਨੇ, ਮੈਨੂੰ ਤਾਂ ਰੋਣਾ ਆ ਗਿਆ। ਮੈਂ ਕਿਹਾ ਮੇਰਾ ਮੁੰਡਾ, ਮੇਰੇ ਮੁੰਡੇ ਬਿਨਾਂ ਤਾਂ ਮੈਂ ਅਧੂਰੀ ਆ, ਹੈਂ। ਤੇ ਹੁਣ ਮੈਂ ਸਾਹ ਲੈ ਕੇ ਮੇਰੀ ਬਾਂਹ ਥੱਕ ਗਈ ਏ। ਬਹੁਤ ਹੈਵੀ ਹੈ, ਦੇਖਣ ਨੂੰ ਹੈਵੀ ਲੱਗਦਾ ਹੈਗਾ, ਬਹੁਤ ਹੈਵੀ ਏ। ਤੇ ਹੁਣ ਮੈਂ ਕੀ ਕਰਾਂ?
ਕਿੱਡੀ ਦੂਰ ਜਾਣਾ। ਅਪਾਇੰਟਮੈਂਟ ਕੈਂਸਲ ਵੀ ਕਰ ਦੇਣੀ ਸੀ, ਦੋ ਦੋ ਮਹੀਨਿਆਂ ਬਾਅਦ ਮਿਲਦੀ ਹੈ। ਸਾਹ ਲੈਣ ਰੁਕੀ ਤਾਂ ਕਰਕੇ ਗੱਲ ਕਰਨ ਲੱਗ। ਵੈਦਰ ਦੇਖ ਕਿੰਨਾ ਪਿਆ। ਪਹਿਲਾਂ ਹੈਰੀ ਦਾ ਸਕੂਲ ਆਹ ਵਾਲਾ ਹੁੰਦਾ ਸੀ, ਠੀਕ ਹੈ, ਬਿਲਕੁਲ ਹੀ ਲਾਗੇ ਦੋ ਮਿੰਟ ਦੀ ਦੂਰੀ ਤੇ, ਤੇ ਹੁਣ ਏਡੀ ਦੂਰ ਜਾਣਾ ਪੈਣਾ। ਹੁਣ ਮੈਂ ਵੀ ਨਿਕਲਾਂ ਹਨਾ, ਚੱਲ ਇਹ ਫੜਾ ਆਪਣੇ। ਲਓ ਜੀ, ਮੈਂ ਹੈਰੀ ਦੇ ਸਕੂਲ ਪਹੁੰਚ ਗਈ ਹਾਂ ਤੇ ਹੈਰੀ ਨੂੰ ਬਸ ਕਹਿੰਦੇ ਆ ਪੰਜਾਂ ਮਿੰਟਾਂ ਚ ਆਏ। ਹਾਂਜੀ, ਹੈਰੀ ਸਕੂਲੋਂ ਲੈਣ ਗਈ ਸੀ ਨਾ, ਹੈਰੀ ਨੂੰ ਸਕੂਲ ਵਾਲਿਆਂ ਨੇ ਦਿੱਤਾ ਨਹੀਂ, ਕਿਉਂਕਿ ਲਾਸਟਲੇ ਦਿਨ ਚੱਲਦੇ ਪਏ ਨਾ ਛੁੱਟੀਆਂ ਦੇ, ਤੇ ਉਹ ਕਹਿੰਦੇ ਕਿ ਨਹੀਂ ਮਤਲਬ ਕਿ ਦੇ ਸਕਦੇ ਹੈਗੇ। ਤੇ ਫਿਰ ਮੈਂ ਮੇਰੇ ਪੰਜ ਮਿੰਟ ਰਹਿ ਗਏ ਸੀ ਅਪਾਇੰਟਮੈਂਟ ਨੂੰ, ਮੈਂ ਛੇਤੀ ਛੇਤੀ ਇੱਧਰ ਆਈ। ਤੇ ਉਹੀ ਨਾ ਕਾਹਲੀ 'ਚ ਕੋਈ ਕੰਮ ਨਹੀਂ ਹੁੰਦਾ, ਤੇ ਅਪਾਇੰਟਮੈਂਟ ਤੇ ਪੇਪਰ ਉਹ ਮੰਗਦੇ ਪਏ ਸੀ, ਤੇ ਪੇਪਰ ਲੱਭਣੇ ਪੈਣੇ ਸੀ ਹਨਾ, ਤੇ ਕਿਉਂਕਿ ਬਹੁਤ ਜ਼ਿਆਦਾ ਪੇਪਰ ਨੇ। ਤੇ ਉਹ ਫਿਰ ਉਹ ਕਹਿੰਦੇ ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ ਜਿੰਨਾ ਟਾਈਮ ਤੋਂ ਪੇਪਰ ਲੱਭਦੇ ਵੀ। ਉਧਰੋਂ ਉਹਨਾਂ ਦਾ ਫੋਨ ਆ ਗਿਆ ਸਕੂਲੋਂ ਕਿ ਆਪਣੇ ਬੇਟੇ ਨੂੰ ਲੈ ਜਾਓ ਹਨਾ, ਤੇ ਉਹਨਾਂ ਨੂੰ ਮੈਂ ਦੋ ਤਿੰਨ ਮਿੰਟ ਦਾ ਟਾਈਮ ਦਿੱਤਾ ਕਿ ਮੈਂ ਦੋ ਮਿੰਟ ਤਿੰਨਾਂ ਮਿੰਟਾਂ 'ਚ ਆਈ। ਤੇ ਉਧਰ ਵੀ ਅਪਾਇੰਟਮੈਂਟ ਮੇਰੀ ਗਈ, ਤੇ ਉਧਰ ਵੀ ਨਹੀਂ ਕੰਮ ਬਣਿਆ, ਤੇ ਹੁਣ ਇੱਧਰੋਂ ਹੈਰੀ ਨੂੰ ਲੈਣ ਚੱਲੀ ਆ, ਸਕੂਲੋਂ ਲੈ ਕੇ ਚੱਲੀ ਆ ਦੁਬਾਰਾ ਘਰ। ਹੁਣ ਇਹ ਹਿਸਾਬ ਕਿਤਾਬ ਹੈ, ਇੱਥੇ ਅਪਾਇੰਟਮੈਂਟਾਂ ਦੋ ਦੋ ਤਿੰਨ ਤਿੰਨ ਮਹੀਨੇ ਬਾਅਦ ਮਿਲਦੀਆਂ ਨੇ, ਹੁਣ ਜਾ ਕੇ ਪਤਾ ਨਹੀਂ ਕਦੋਂ ਮਿਲਣੀ। ਸੋ ਇੱਦਾਂ ਇੱਦਾਂ ਹੁੰਦਾ, ਜਦੋਂ ਕਾਹਲੀ ਹੋਵੇ ਨਾ ਫਿਰ ਇੱਦਾਂ ਹੀ ਹੁੰਦਾ। ਹੁਣ ਲੈਣ ਲੱਗੀ ਹੈਰੀ ਨੂੰ। ਲੋ ਜੀ, ਫਾਈਨਲੀ ਟਾਈਮ ਸਿਰ ਸਕੂਲ ਪਹੁੰਚ ਕੇ ਮੁੰਡੇ ਨੂੰ ਲੈ ਲਿਆ ਵੇ। ਹੁਣ ਕਹਿੰਦਾ ਮੈਂ ਖੇਡਦਾ। ਤੇ ਉਹ ਇੱਦਾਂ ਏ ਵੀ ਮੇਰਾ ਮੇਰੀ ਇੱਕ ਲੱਤ ਉੱਧਰ ਤੇ ਇੱਕ ਲੱਤ ਉੱਧਰ, ਠੀਕ ਹੈ। ਮੈਂ ਕਿਹਾ ਚੱਲ ਅਪਾਇੰਟਮੈਂਟ ਇੰਨੇ ਟਾਈਮ ਬਾਅਦ, ਕਿਉਂਕਿ ਜੇ ਇਹ ਆਪਾਂ ਇੱਥੇ ਦੇ ਇੱਦਾਂ ਦੇ ਪੇਪਰ ਵਰਕ ਹੁੰਦਾ ਨਾ, ਇਹ ਇੱਕ ਇੱਦਾਂ ਦਾ ਵੇ ਦਮਾਂਦਾ ਵੀ ਜਿਹੜਾ ਆਪਾਂ ਨਾ ਕੀਤਾ ਫਿਰ ਸਾਨੂੰ ਜੁਰਮਾਨਾ ਆ ਜਾਂਦਾ। ਇਹ ਬੜਾ ਚੱਕਰ ਹੈ, ਕਰਨਾ ਹੀ ਪੈਂਦਾ। ਤਾਂ ਬੜੀ ਪਰੇਸ਼ਾਨੀ ਬਣੀ। ਹੁਣ ਦੁਬਾਰਾ ਫੇਰ ਅਪਾਇੰਟਮੈਂਟ ਲੈ ਕੇ ਦੁਬਾਰਾ ਫੇਰ ਪੇਪਰ ਦੇਣੇ ਨੇ, ਇਕੱਠੇ ਕਰਨੇ ਨੇ ਪੇਪਰ, ਸਾਰਾ ਕੁਛ। ਪੇਪਰ ਵਰਕਾਂ ਨੇ ਮਾਰ ਲਿਆ ਮੈਨੂੰ ਇਟਲੀ ਨੇ, ਸਾਰਿਆਂ ਨੂੰ ਮਾਰਿਆ ਪਿਆ ਇਟਲੀ ਨੇ ਪੇਪਰ ਵਰਕ। ਜਿਹੜਾ ਪੇਪਰ ਵਰਕ ਹੈ ਨਾ, ਬਹੁਤ ਜ਼ਿਆਦਾ ਇੱਥੇ ਦਾ ਪੇਪਰ ਵਰਕ ਹੈ, ਬੰਦਾ ਪਾਗਲ ਹੋ ਜਾਂਦਾ, ਬੰਦਾ ਮਰ ਜਾਂਦਾ ਵੀ ਪੇਪਰ ਨਹੀਂ ਪੂਰੇ ਹੁੰਦੇ ਇਹਨਾਂ ਦੇ। ਤਾਂ ਹੁਣ ਦੇਖਦੇ ਹਾਂ, ਹੁਣ ਮੈਂ ਕਿਹਾ ਇਹਨੂੰ ਕਢਾ ਲਾਵਾਂ। ਚਲ ਉਧਰ ਦੇ ਕੰਮ ਨਹੀਂ ਬਣਿਆ, ਮੈਂ ਰੁਕ ਜਾਂਦੀ ਤਾਂ ਕਢਾ ਲੈਣੀ ਆ। ਦੇਖੋ ਬੈਗ ਰੱਖ ਗਿਆ ਸਰਾਣੇ, ਸਰਾਣੇ ਬੈਗ ਰੱਖ। ਮੇਰਾ ਝੋਲਾ ਜਿਹੜਾ ਘਰੋਂ ਲੈ ਕੇ ਆਈ ਸੀ, ਇਹ ਝੋਲਾ ਇਦਾਂ ਹੀ ਬਸ, ਕੋਈ ਕੰਮ ਨਹੀਂ ਹੈ, ਕੋਈ ਪੇਪਰ ਨਹੀਂ ਇੰਨੇ ਪੇਪਰਾਂ 'ਚ ਪੇਪਰਾਂ 'ਚ ਕੋਈ ਪੇਪਰ ਨਹੀਂ ਉਹਨਾਂ ਨੂੰ ਕੋਈ ਲੱਭਾ ਹੈਗਾ ਮੇਰੇ। ਹਰੀ ਪਿੱਛੇ ਨਹੀਂ ਰੱਖੀਣਾ, ਤੇਰੀ ਮਾਸੀ ਨੇ ਦੇਖਿਆ ਹੀ ਰੱਖ ਕੇ, ਉਹ ਕਹਿੰਦੀ ਪਿੱਛੇ ਨਹੀਂ ਰੱਖੀਂਦਾ ਹੈਗਾ, ਲਿਫਾਫਾ ਪਾੜ ਜਾਣਾ।
ਕਿੱਦਾਂ?
ਕਹਿੰਦੀ ਆ ਵੇਖਿਆ, ਰਹਿਣ ਦੇ ਬੇਟੇ, ਰਹਿਣ ਦੇ, ਜੋਰ ਜ਼ੋਰ ਲੱਗਦਾ ਹੋਇਆ ਨਹੀਂ। ਉਹ ਨਾ ਲੱਥਦਾ ਨਹੀਂ ਪਿਆ, ਲੱਥਦਾ ਨਹੀਂ ਪਿਆ ਹੈ। ਲੈ ਹੁਣ ਜਾਵਾਂਗਾ। ਵਿਚਾਰੇ ਨੇ ਭਲਾ ਕਰਨ ਲੱਗਾ ਸੀ ਕਿ ਮੰਮੀ ਬੇਟੇ ਮੈਂ ਇੱਕ ਪੁੱਛ ਤੇ ਲੈਣਾ ਸੀ ਸੋਨੇ।
ਇੱਕ ਮਿੰਟ, ਹੱਥ 'ਚ ਫਿਰ ਜੇਗੀ, ਰੁਕ ਜਾ, ਮੈਂ ਕਿਸੇ ਨੂੰ ਕਹਿੰਨੀ ਆ। ਨਾ ਕਰ ਮੇਰਾ ਪੁੱਤ। ਚਲੋ ਜੀ, ਕੱਢ ਕੇ ਫੇਰ ਸਾਹ ਲਿੱਤਾ ਮੁੰਡੇ ਨੇ। ਤੈਨੂੰ ਪਤਾ ਤੇਰੀ ਘਾਟ ਕਿੰਨੀ ਮਹਿਸੂਸ ਹੋਈ ਅੱਜ ਮੈਨੂੰ, ਤੈਨੂੰ ਪਤਾ?
ਕੀ?
ਕਦੀ ਕੁਛ ਡਿੱਗ ਜੀ ਮੇਰੇ ਕੋਲੋਂ, ਕਦੀ ਕੁਛ ਡਿੱਗ ਜੀ। ਮੈਂ ਕਿਹਾ ਹੈਰੀ, ਹੈਰੀ ਨੂੰ ਮੈਂ ਕਹਿੰਦਾ, ਹੈਰੀ ਮੈਨੂੰ ਆਹ ਫੜਾ, ਹੈਰੀ ਮੈਨੂੰ ਉਹ ਫੜਾ। ਮੇਰਾ ਪੁੱਤ ਮੇਰੇ ਕੋਲ ਤੇ ਨਹੀਂ ਹੈਗਾ ਤੇ ਮੈਂ ਕੀ ਕਰਾਂ? ਹੈਂ, ਪਲੇਟ ਪਲੇਟ ਡਿੱਗ ਪਈ, ਮੈਂ ਚਾਹ ਬਣਾਉਣ ਲੱਗੀ ਪਲੇਟ ਤੇ, ਪਲੇਟ ਦੇਣੀ ਸੀ ਚਾਹ ਤੇ ਉਹ ਡਿੱਗ ਪਈ ਹੈ। ਫਿਰ ਬਾਅਦ ਚ ਵੀਲਚੇਅਰ ਵੀਲਚੇਅਰ ਨਾ ਮਿਲੇ ਬਾਅਦ ਚੋਂ ਵੀਲਚੇਅਰ ਤੇ ਫਿਰ ਮੈਂ ਵੀਲਚੇਅਰ ਮਤਲਬ ਕਿ ਉਹ ਪਈ ਦੂਸਰੇ ਕਮਰੇ, ਉਹ ਵੀ ਤੇਰੀ ਮਾਂ ਉਹਨੂੰ ਕਿਹਾ।
ਅਰੇ ਯਾਰ, ਹੋ ਗਈ ਇੱਥੇ।
ਨਾ ਸੱਤ ਕਹਿੰਦੇ ਮੋਰ।
तो हेलो गाइस,
ਆ ਜਾ ਮੇਰਾ ਪੁੱਤ, ਆ ਜਾ।
ਦੇਖੋ ਜੀ, ਮਮਾ ਜੀ ਮੈਨੂੰ ਆਈਸਕ੍ਰੀਮ ਲੈਣ ਲੈ ਕੇ ਜਾਣ ਲੱਗੇ। ਇੱਕ ਮਿੰਟ। ਮਾਮਾ ਕਿੱਥੇ ਜਾਣ ਲੱਗੇ?
ਜੇ ਹੈਰੀ ਨੂੰ ਮਿਲੀ ਇਦਾਂ ਦੀ ਕੌਣ, ਅੱਜ ਇਹਨੇ ਖਾਣੀ ਕੱਲੇ ਨੇ, ਅੱਜ ਮੈਂ ਨਹੀਂ ਖਾਣੀ ਹੈਗੀ, ਅੱਜ ਮੇਰਾ ਪੁੱਤ ਖਾ ਲੇਗਾ।
ਹਮ, ਖਾ ਲਓ। ਦੇਖੋ ਜੀ, ਮੇਰੀ ਮੰਮਾ ਨੇ ਬੈਗ ਫੜਿਆ ਮੇਰਾ।
ਮੈਂ ਕਾਹਤੋਂ ਫੜਿਆ ਫਿਰ? ਆਈਸਕ੍ਰੀਮ ਖਾਣਾ ਪਿਆ।
ਹਾਂ ਜੀ, ਦੇਖੋ।
ਮੈਂ ਕਿਹਾ ਚੱਲ ਆਈਸਕ੍ਰੀਮ ਖਾ ਲੈ। ਇੱਕ ਬੰਦੇ ਕੋਲੋਂ ਅਸੀਂ ਨਾ ਇੱਕ ਬੰਦੇ ਕੋਲੋਂ ਅਸੀਂ ਨਾ ਆਪਣੇ ਡਾਕੂਮੈਂਟ ਪਿੱਛੇ ਟੰਗਵਾ ਲਏ ਤੇ ਉਹ ਕਹਿੰਦਾ ਇਹ ਰਿਸਕ ਏ, ਤੇ ਮੈਂ ਕਿਹਾ ਚੱਲ ਕੋਈ ਨਹੀਂ। ਹੁਣ ਮੈਂ ਕਿਹਾ ਫਿਰ ਰਿਸਕ ਏ ਤੇ ਟੰਗ ਦੇ ਕੁਛ ਹੁੰਦਾ, ਖਿੱਲਰ ਜਾਣਗੇ, ਖਲਾਰਾ ਪੈ ਜਾਏਗਾ, ਫਿਰ ਟੰਗਾ ਲਏ। ਹਾਂ, ਦੁਖੀ ਹੋ ਗਈ ਮੈਂ, ਕਦੋਂ ਦੇ ਅੱਗੇ ਰੱਖੇ ਨੇ ਪੇਪਰ ਤੇ ਇੰਨਾ ਭਾਰ, ਇੰਨਾ ਭਾਰ, ਮੈਂ ਕਿਹਾ ਖਿੱਲਰ ਜਾਣ ਤੇ ਖਿੱਲਰ ਜਾਣ ਸੀ। ਉਧਰੋਂ ਮੁੰਡਾ ਵਿਚਾਰਾ ਇੱਕ ਹੱਥ ਨਾਲ ਬੈਗ ਤੇ ਇੱਕ ਹੱਥ ਨਾਲ, ਮੈਂ ਕਿਹਾ ਤੂੰ ਤਾਂ ਆਈਸਕ੍ਰੀਮ ਖਾ ਚੱਜ ਤਰ੍ਹਾਂ। ਮੈਂ ਫਿਰ ਕਿਉਂਕਿ ਉਹ ਪੇਪਰ ਸੀ ਮੇਰੇ ਕੋਲ ਤੇ ਮੈਂ ਕਿੱਦਾਂ ਵਿਚਾਰੇ ਦਾ ਬੈਗ, ਮੈਂ ਕਿਹਾ ਤੂੰ ਕੁਛ ਨਹੀਂ ਲੱਗਾ, ਪੇਪਰ ਖਿੱਲਰ ਜਾਣ, ਖਿੱਲਰ ਗਏ ਤੇ ਖਿੱਲਰ ਗਏ, ਇੱਥੇ ਕਿਹੜਾ ਤੁਹਾਡਾ ਕੰਮ ਬਣਿਆ ਹੁਣ, ਵੈਸੇ ਹੀ ਗੁੱਸਾ ਚੜਿਆ ਪਿਆ।
ਜਲਦੀ ਕਰੋ।
ਆ ਗਈ ਫਾਰਮੇਸੀ, ਫਾਰਮੇਸੀ ਆ ਗਈ। ਆਈਸਕ੍ਰੀਮ ਖਾ ਕੇ ਕਹਿੰਦਾ, ਆਈਸਕ੍ਰੀਮ ਖਾ ਕੇ ਕਹਿੰਦਾ ਪਾਣੀ ਦੇ, ਪਾਣੀ ਦੇ। ਇੰਨਾ ਪਰੇਸ਼ਾਨ ਕੀਤਾ ਮੈਂ ਮੈਂ ਤੇ ਪਾਣੀ ਕਿੱਥੋਂ ਲਿਆ ਕੇ ਦਵਾਂ ਇਹਨੂੰ? ਮੈਂ ਕਿ ਚੱਲੇ ਆ ਘਰ, ਇੱਥੋਂ ਦੋ ਤਿੰਨ ਮਿੰਟ ਦਾ ਰਸਤਾ ਹੈ ਸਾਰਾ। ਹਾਂ, ਹੁਣ ਮੈਨੂੰ ਦਵਾਈ ਤੇ ਲੈ ਲੈਂਦੇ ਤੈਨੂੰ। ਲੋ ਜੀ, ਖੱਜਲ ਖੁਆਰ ਹੋ ਗਏ, ਪਹੁੰਚ ਗਏ ਆ, ਕੰਮ ਕੋਈ ਨਹੀਂ ਬਣਿਆ ਤੇ ਫਿਰ ਚਾਹ ਪੀ ਲਈ ਹੁਣ ਮੈਂ, ਠੀਕ ਹੈ। ਤੇ ਮੈਂ ਕਿਹਾ ਵਲੋਗ ਦੀ ਐਂਡਿੰਗ ਕਰਦਾ। ਚਲੋ ਜੀ, ਠੀਕ ਹੈ, ਮਿਲਦੇ ਆ।
ਲਾਈਕ ਤੇ ਸਬਸਕ੍ਰਾਈਬ ਨੂੰ ਬਟਨ ਫੋੜ ਦੇਣਾ ਤੇ ਤੇ
ਆ ਮੇਰੇ ਪੁੱਤ ਦਾ ਢਿੱਡ ਦੁਖਣ ਲੱਗ ਪਿਆ, ਮੈਂ ਇਹਨੂੰ ਦੇਖਾਂ, ਦਵਾਈ ਦਵਾਈ ਦਵਾਂ ਮੇਰੇ ਪੁੱਤ ਨੂੰ।
ਤੇ ਤੇ ਦਸ ਕੁਆਡਰਿਲੀਅਨ ਸਬਸਕ੍ਰਾਈਬ।
ਦਸ ਕਟਰੀਲੀਅਨ ਹੀ ਕਰਨਾ ਬਸ, ਜ਼ਿਆਦਾ ਨਹੀਂ ਕਰਨਾ। ਅੱਛਾ, ਕਟਰੀਲੀਅਨ।
ਕੁਆਡਰਿਲੀਅਨ।